ਵਿਛੜ ਗਿਆ ਪਰਿਵਾਰ ਬਾਜਾਂ ਵਾਲੇ ਦਾ, ਵਿਛੜ ਗਿਆ ਪਰਿਵਾਰ ਕਲਗੀਆਂ ਵਾਲੇ ਦਾ।
ਵਿਛੜ ਗਿਆ ਪਰਿਵਾਰ ਬਾਜਾਂ ਵਾਲੇ ਦਾ, ਵਿਛੜ ਗਿਆ ਪਰਿਵਾਰ ਕਲਗੀਆਂ ਵਾਲੇ ਦਾ।
ਵਾਹ। ਅੱਜ ਵਿਛੜ ਗਿਆ ਪਰਿਵਾਰ ਸਤਿਗੁਰ ਪਿਆਰੇ ਦਾ, ਅੱਜ ਵਿਛੜ ਗਿਆ ਪਰਿਵਾਰ ਸਤਿਗੁਰ ਪਿਆਰੇ ਦਾ।
ਵਿਛੜ ਗਿਆ ਪਰਿਵਾਰ ਸਤਿਗੁਰ ਪਿਆਰੇ ਦਾ, ਵਿਛੜ ਗਿਆ ਪਰਿਵਾਰ ਸਤਿਗੁਰ ਪਿਆਰੇ ਦਾ।
ਅੱਜ ਵਿਛੜ ਗਿਆ ਪਰਿਵਾਰ ਬਾਜਾਂ ਵਾਲੇ ਦਾ। ਸ੍ਰੀ ਨਾਨਕ ਪਗ ਪੰਕਜ ਬੰਦਨ, ਪਗ ਪੰਕਜ ਬੰਦਨ, ਸਿਮਰੋ ਅੰਗਦ ਦੂਖ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਵੋ ਜੀ। ਬੋਲੋ ਪਿਆਰਿਓ, ਹਿਰਦੈ ਧਿਆਵੋ ਜੀ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ, ਗੁਰ ਅਰਜਨ ਬਿਗਨਨ ਕੇ ਨਾਸ਼ਕ, ਗੁਰ ਬਿਗਨਨ ਕੇ। ਸ੍ਰੀ ਹਰਿ ਗੋਬਿੰਦ ਸ਼ੁਭ ਸਮਾਤ ਪ੍ਰਕਾਸ਼, ਸ੍ਰੀ ਹਰਿ ਰਾਏ ਨਮੋ ਕਰ, ਨਮੋ ਕਰ। ਸ੍ਰੀ ਹਰਿ ਕ੍ਰਿਸ਼ਨ ਮਨਾਏ ਬਹੋਰੀ, ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ, ਤਰੁ ਤਰਾ ਤਰ ਪੁਨ ਪੁਨ ਸੀਸਾ ਜੀ ਪੁਨ। ਬੰਦੋਂ ਬਾਰ ਬਾਰ ਜਗਦੀਸ਼।
ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਨਕ ਭਗਤ ਬੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦੋਂ ਕਰ ਅਨੁਰਾਗ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਗਨ ਬਿਨਾਸਨ। ਵਾਹਿਗੁਰੂ ਜੀ ਕੀ ਫਤਿਹ ਹੈ ਬਿਗਨ ਬਿਨਾਸਨ। ਸਤਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਸਭਨ ਸੁਨਿਓ ਗੁਰਬਾਕ ਕੋ ਭਏ ਤਿਆਰ ਸਮੁਦਾਏ। ਆਯੁਧ ਗਣ ਸਿੰਘਨ ਧਰੇ ਹੋਏ ਸਾਵਧਾਨ ਤਦਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤਾਂ ਦੇ ਮਾਲਕ, ਗੁਰਤਾ ਗੱਦੀ ਤੇ ਸੋਭਾ ਪਾ ਰਹੀ ਨਿਰੰਜਨੀ ਜੋਤ, ਗੁਰੂ ਮਾਤਾ ਗੁਰੂ ਪਿਤਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਗੋਦੀ ਅੰਦਰ ਆਪ ਮਾਈ ਭਾਈ ਸੰਗਤਾਂ ਪਹੁੰਚੇ ਹੋ। ਭਾਈ ਜੀ ਆਇਆਂ ਨੂੰ। ਅੱਜ ਸ਼ਹਾਦਤ ਦੀ ਪਹਿਲੀ ਰਾਤ ਆਪ ਸੰਗਤਾਂ ਦੀ ਕਿਰਪਾ ਦੇ ਨਾਲ ਦੀਵਾਨ ਆਰੰਭ ਹੋ ਚੁੱਕਾ ਹੈ। ਅੱਜ ਦੇ ਦੀਵਾਨ ਵਿੱਚ ਅਨੰਦਪੁਰ ਨੂੰ ਛੱਡਣ ਵੇਲੇ ਜਿੱਦਾਂ ਵੀਰ ਜੀ ਦੇ ਬੋਲ ਸੀ ਵੱਡੇ ਪਾਕ ਵੀ ਕਿੱਦਾਂ ਕਿੱਦਾਂ ਗਏ, ਕਿੱਥੇ ਕਿੱਥੇ ਡਿਊਟੀ ਲੱਗੀ, ਕਿਵੇਂ, ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਇਹ ਸਾਰਾ ਕੁਝ ਸਭ ਤੋਂ ਵੱਧ ਬਰੀਕ ਭਾਈ ਸੰਤੋਖ ਸਿੰਘ ਨੇ ਲਿਖਿਆ। ਔਰ ਅੱਜ ਜਿਨ੍ਹਾਂ ਨੂੰ ਨਹੀਂ ਪਤਾ ਇਸ ਗ੍ਰੰਥ ਦੇ ਬਾਰੇ, ਉਹ ਕਿਸੇ ਨੂੰ ਸੁਣ ਕੇ ਜ਼ਰੂਰ ਬੋਲ ਦਿੰਦੇ ਆ। ਪਰ ਗਿਆਨੀ ਪਿੰਦਰਪਾਲ ਜੀ ਵਿਦਵਾਨ ਨੇ, ਪੰਥ ਰਤਨ ਨੇ, ਉਹਨਾਂ ਨੇ ਭਾਈ ਸੰਤੋਖ ਸਿੰਘ ਦਾ ਸਾਰਾ ਜੀਵਨ ਸੁਣਾਇਆ, ਕੱਢ ਕੇ ਸੁਣਿਓ ਜ਼ਰੂਰ। ਤੋ ਭਾਈ ਸਾਹਿਬ ਕਹਿੰਦੇ 1.25 ਲੱਖ ਜਪਜੀ ਸਾਹਿਬ ਦਾ ਪਾਠ ਪਹਿਲਾਂ ਕੀਤਾ। 1.25 ਲੱਖ ਜਪਜੀ ਸਾਹਿਬ ਪੜ੍ਹ ਕੇ ਅਰਦਾਸ ਕੀਤੀ ਕਿ ਧੰਨ ਗੁਰੂ ਪਿਤਾ, ਮੈਂ ਆਪ ਜੀ ਦੇ ਜੀਵਨ ਦੀ ਕਥਾ ਲਿਖਣ ਲੱਗਾ ਆਂ ਤੇ ਮੇਰੇ ਸਿਰ ਤੇ ਹੱਥ ਰੱਖੀ।
ਹੁਣ ਸੰਗਤੇ ਗੱਡੀ ਤੁਸੀਂ ਪਸੰਦ ਕੀਤੀ ਹੈ, ਪੈਸੇ ਤੁਸੀਂ ਲਾਏ ਹੈ, ਤੁਹਾਡੀ ਚੁਆਇਸ ਸੋਹਣੀ ਹੈ, ਪਰ ਜਦੋਂ ਖੜੀ ਹੋਵੇ ਰਸਤੇ 'ਚ ਤੇ ਉਹਦੇ ਤੇ ਕੋਈ ਝਰੀਟ ਮਾਰਦੇ, ਇਹਦੇ ਵਿੱਚ ਤੁਹਾਡਾ ਕੋਈ ਕਸੂਰ ਨਹੀਂ। ਇਹ ਪੋਥੀਆਂ ਇੰਨੀ ਮਿਹਨਤ ਦੇ ਨਾਲ ਭਾਈ ਸਾਹਿਬ ਨੇ 14 ਪੋਥੀਆਂ ਏ, ਜਿਨ੍ਹਾਂ ਦੇ ਵਿੱਚ ਇੱਕ ਚੱਪਾ ਚੱਪਾ ਜਗ੍ਹਾ ਦਾ ਜ਼ਿਕਰ ਕੀਤਾ ਸਿੰਘ ਸਾਹਿਬ ਨੇ। ਪਟਨਾ ਸਾਹਿਬ ਤੋਂ ਇਹ ਪੋਥੀਆਂ ਦੀ Live Katha ਚੱਲਦੀ ਰਾਤ ਨੂੰ। ਔਰ ਇੰਨਾ ਉੱਚਾ ਸੁੱਚਾ ਜੀਵਨ ਭਾਈ ਸੰਤੋਖ ਸਿੰਘ ਜੀ ਦਾ। ਪਰ ਕਾਰਨ ਕੀ, ਸਾਧ ਸੰਗਤ ਅੱਜ ਤੇ ਭਰਾ ਤਰੱਕੀ ਕਰੇ ਤੇ ਭਰਾ ਨਹੀਂ ਜਰਦਾ, ਤੇ ਇੰਨੀ ਤਰੱਕੀ ਸਿੱਖ ਕੌਮ ਦੀ ਕੋਈ ਬੇਗਾਨਾ ਜਰ ਸਕਦਾ? ਉਹਨਾਂ ਨੂੰ ਪਤਾ ਸੀ ਵੀ ਇਹ ਪੋਥੀਆਂ ਇਹਨਾਂ ਦੇ ਬੱਚਿਆਂ ਦੇ ਹੱਥਾਂ 'ਚ ਆਈਆਂ, ਇਹ ਪੜ੍ਹਨਗੇ ਤੇ ਸਾਰੀ ਦੁਨੀਆ ਤੇ ਸਿੱਖਾਂ ਦਾ ਰਾਜ ਹੋ ਜਾਏਗਾ। ਹੋ ਨਾ ਸਕੇ ਵੀ ਇਹਨਾਂ ਦਾ ਇਤਿਹਾਸ ਵਿਗਾੜੋ। ਔਰ ਸਭ ਤੋਂ ਪੁਰਾਤਨ ਜਿਹੜਾ ਇਤਿਹਾਸ ਜਿੱਥੋਂ ਬਾਕੀ ਵਿਦਵਾਨ ਬਣੇ ਆ, ਬਾਕੀ ਪੋਥੀਆਂ ਲਿਖੀਆਂ, ਉਹ ਸਾਰੀਆਂ ਇਹਦੇ ਵਿੱਚੋਂ ਨਿਕਲੀਆਂ। ਔਰ ਭਾਈ ਸਾਹਿਬ ਦੀ ਇੰਨੀ ਕੁ ਬੰਦਗੀ, ਉਹਨਾਂ ਅਰਦਾਸ ਕੀਤੀ ਹੈ। ਜਿਸ ਤਰ੍ਹਾਂ ਇੱਕ ਕਵੀ ਕਵਿਤਾ ਲਿਖਦਾ ਹੈ, ਉਹਨੂੰ ਫੁਰਦੀ ਹੈ ਨਾ, ਇਸੇ ਤਰ੍ਹਾਂ ਭਾਈ ਸਾਹਿਬ ਜੀ ਨੇ ਬੰਦਗੀ ਕਰਕੇ ਅਰਦਾਸ ਕੀਤੀ ਹੈ, ਜਿੱਦਾਂ ਆਪਾਂ ਹਰ ਕੰਮ ਅਰਦਾਸ ਕਰਕੇ ਸ਼ੁਰੂ ਕਰਦੇ ਹਾਂ। ਤੋ ਆਓ, ਸਮਾਂ ਬੜੀ ਤੇਜ਼ੀ ਨਾਲ ਨਿਕਲਿਆ ਜਾ ਰਿਹਾ, ਪ੍ਰਸੰਗ ਲੰਬੇਰਾ ਏ। ਸਾਰੀ ਸੰਗਤ ਦਿਓ ਸੀਸ, ਆਖੋ ਜੀ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਸਾਰੀ ਸੰਗਤ, ਸਾਧ ਸੰਗਤ ਜੀ, ਚੱਲੀਏ ਅਨੰਦਪੁਰ ਦੀ ਧਰਤੀ ਤੇ। ਅੱਜ ਮਹਾਰਾਜ ਸੱਚੇ ਪਾਤਸ਼ਾਹ, ਵੈਸੇ ਰਾਤ ਜਿਹੜੀ ਲੰਘੀ, ਇਹ ਰਾਤ ਨੂੰ ਮਹਾਰਾਜ ਨੇ ਅਨੰਦਪੁਰ ਛੱਡਤਾ ਸੀ, ਪਰ ਕੈਲੰਡਰ ਮੁਤਾਬਕ ਜਿਹੜੀ ਕੱਲ੍ਹ ਦਾ ਦਿਨ, ਕੱਲ੍ਹ ਨੂੰ ਭਾਈ ਉਦੇ ਸਿੰਘ ਜੀ ਤੇ ਬਾਬਾ ਜੈਤਾ ਸਿੰਘ ਜੀਵਨ ਸਿੰਘ ਦੀ ਸ਼ਹਾਦਤ ਆਪਾਂ ਸਾਂਝੀ ਕਰਨੀ ਤੁਹਾਡੇ ਨਾਲ। ਸਰਸਾ ਦੇ ਕੰਢੇ ਤੇ ਘਮਸਾਨ ਦਾ ਜੰਗ ਕੱਲ੍ਹ ਦੇ ਦੀਵਾਨ 'ਚ, ਅੱਜ ਮਹਾਰਾਜ ਛੱਡ ਰਹੇ ਆ। ਛੱਡਣ ਵੇਲੇ ਕੀ ਕੀ ਹੋਇਆ, ਆਓ 2-4 ਮਿੰਟ ਅਸ਼ੀਰਵਾਦ ਬਖਸ਼ ਕੇ ਆਰੰਭ ਕਰਿਓ ਜੀ। ਵਾਹਿਗੁਰੂ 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 ਵਾਹਿਗੁਰੂ। ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ।
ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ।
ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ।
ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ।
ਗੁਰ ਕੀਨੀ ਕਿਰਪਾ ਹਰ ਨਾਮ ਦਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ।
ਕੀਨੀ ਕਿਰਪਾ ਹਰ ਨਾਮ ਦਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ।
ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ।
ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ।
ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ।
ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ।
ਸੰਗਤ ਜੀ, ਪੜ੍ਹਿਆ ਵੀ ਕਰੋ ਤੇ ਮਹਿਸੂਸ ਕਰਨਾ ਕਿ ਇਦਾਂ ਮਾਂ ਸਿਰ ਤੇ ਹੱਥ ਰੱਖੇ ਨਾ, ਬਾਪੂ ਪੁੱਤ ਤਕੜਾ ਹੋ ਜਾ, ਮੈਂ ਤੇਰੇ ਨਾਲ ਐ। ਸੰਗਤ ਦੇ ਅੰਦਰ ਆਨੰਦ ਆ ਜਾਂਦਾ। ਹੁਣ ਨਾਲ ਨਾਲ ਸੁਣਨਾ ਵੀ ਤੇ ਇੱਥੇ ਨਹੀਂ ਬੈਠੇ ਰਹਿਣਾ ਆਪਾਂ, ਹੁਣ ਆਨੰਦਪੁਰ ਚੱਲੇ ਆਂ। ਤੋ ਇਸ ਕਰਕੇ ਮਹਾਰਾਜ ਦੇ ਮਾਹੀ ਦੇ ਦਰਸ਼ਨ ਕਰਨੇ ਇਦਾਂ ਹੀ ਹੋਣੇ ਆ, ਜਿੱਦਾਂ ਆਪਾਂ ਇੱਕ ਮੂਵੀ ਦੇਖਦੇ ਦੇਖਦੇ ਭੁੱਲ ਜਾਈਦਾ ਵੀ ਸੋਫੇ ਤੇ ਬੈਠੇ ਆ, ਕਿੱਥੇ ਬੈਠੇ, ਮੂਵੀ 'ਚ ਪਹੁੰਚ ਜਾਈਦਾ। ਇਹ ਸਾਰੀ ਫਿਲਮ ਭਾਈ ਸੰਤੋਖ ਸਿੰਘ ਨੇ ਤਿਆਰ ਕੀਤੀ ਹੈ, ਜਿਹੜੀ ਅੱਜ ਤੁਹਾਨੂੰ ਵਿਖਾਉਣੀ ਸ਼ੁਰੂ ਕੀਤੀ ਹੈ। ਤੇ ਪਿਆਰ ਨਾਲ ਤੱਕੀ ਜਾਇਓ। ਆਪਾਂ ਪੜ੍ਹਿਆ ਕੀ ਜੀ? ਸਮਰੱਥ ਗੁਰੂ ਜਦੋਂ ਮਾਂ ਸਿਰ ਤੇ ਹੱਥ ਰੱਖਦੀ, ਮਾਸੀ ਰੱਖਦੀ ਤੇ ਕੀ ਦਿੰਦੀ ਹੈ?
ਸਿਰ ਹੱਥ।
ਇੱਕ ਸੂਟ ਤੇ 500 ਰੁਪਈਆ। ਆਪਾਂ ਰਿਸ਼ਤੇਦਾਰੀ 'ਚ ਜਾਂਦੇ ਨਾ, ਪਿਆਰ ਹੁੰਦਾ ਵੱਡਿਆਂ ਦਾ। ਕਹਿੰਦੇ ਜਦੋਂ ਗੁਰੂ ਸਿਰ ਤੇ ਹੱਥ ਰੱਖਦਾ ਏ ਨਾ, ਉਹ ਨਾਮ ਦਿੰਦਾ, ਨਾਮ। ਹੁਣ ਕੋਈ ਸੂਟ ਦਵੇ, ਸੋਨਾ ਦਵੇ, ਚਾਂਦੀ, ਉਹਦੇ ਨਾਲ ਠੰਡ ਨਹੀਂ ਪੈਣੀ, ਸਗੋਂ ਹੋਰ ਲੋਭ ਵਧਣਾ ਏ। ਤੇ ਬਾਣੀ ਮਹਾਰਾਜ ਦੀ ਕਹਿੰਦੀ, ਸਮਰੱਥ ਗੁਰੂ ਸਿਰ ਗੁਰ ਕੀਨੀ ਹਰ ਨਾਮ ਦਿਓ। ਕਹਿੰਦੇ ਜਦੋਂ ਗੁਰੂ ਸਿਰ ਤੇ ਹੱਥ ਰੱਖਦਾ, ਇੱਕ ਤੋਹਫਾ ਦਿੰਦਾ ਏ ਨਾਮ ਦਾ। ਇਹ ਉਹ ਤੋਹਫਾ ਏ ਜਿਹੜਾ ਸੰਸਕਾਰ ਤੋਂ ਬਾਅਦ ਵੀ ਸਾਡੇ, ਉੱਚੀ ਬੋਲਿਆ ਕਰੋ ਜੀ, ਸਾਡੇ ਨਾਲ। ਉੱਥੇ ਮਾਂ ਦਾ ਦਿੱਤਾ ਛਾਪ, ਛੱਲਾ, ਸੂਟ ਸਭ ਕੁਝ ਲਾਹ ਲੈਣਾ ਘਰਦਿਆਂ, ਪਰ ਜਿਹੜਾ ਗੁਰੂ ਦਾ ਦਿੱਤਾ ਨਾਮ ਹੈ, ਮਹਾਰਾਜ ਕਹਿੰਦੇ ਜਹ ਮਾਤ ਪਿਤਾ ਸੁਤ ਮਾਨੂਹਾ ਨਾਮ ਤੇਰਾ, ਉੱਥੇ ਆ ਗਹਿਣਾ ਜਾਣਾ ਜਿਹੜਾ ਤੁਸੀਂ ਹੁਣ ਪਾਉਣ ਲੱਗੇ ਚੌਂਕੜੇ ਮਾਰ ਕੇ। ਆਓ ਸਾਧ ਸੰਗਤ ਜੀ, ਦਿਓ ਆਗਿਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ।
ਹਾਂਜੀ।
ਦੋਹਰਾ ਸਭਨ ਸੁਨੋ ਗੁਰ ਬਾਕ ਕੋ, ਭਏ ਤਿਆਰ ਸਮੁਦਾਏ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਵਾਜ਼ ਦਿੱਤੀ, ਕਹਿੰਦੇ ਸਿੰਘੋ ਤਿਆਰੀ ਕਰ ਲਓ ਵੀ। ਸਾਰੇ ਹੈਰਾਨ ਹੋ ਗਏ, ਮਹਾਰਾਜ ਕਾਹਦੀ? ਪਾਤਸ਼ਾਹ ਕਹਿੰਦੇ ਅੱਜ ਅਨੰਦਪੁਰ ਨੂੰ ਆਪਾਂ ਛੱਡ ਦੇਣਾ ਹੈ। ਹੈਰਾਨੀ ਇਸ ਗੱਲ ਦੀ ਕਿ ਬਾਪੂ 9 ਮਹੀਨੇ ਹੋ ਗਏ ਪ੍ਰਸ਼ਾਦੀ ਹਾਥੀ, ਬੜੇ ਬੜੇ ਸਿੰਘ ਚੜ੍ਹਾਈ ਕਰ ਗਏ ਭੁੱਖ ਨਾਲ, ਤੂੰ 9 ਮਹੀਨੇ ਤੋਂ ਛੱਡਿਆ ਨਹੀਂ, ਅੱਜ ਕਿਉਂ? ਮਹਾਰਾਜ ਕਹਿੰਦੇ ਬਸ ਮਨ ਦੀ ਮੌਜ ਹੈ। ਪ੍ਰਸ਼ਾਦੀ ਹਾਥੀ ਦਾ ਇਤਿਹਾਸ ਬੜਾ ਵੱਡਾ ਹੈ ਜੀ, ਉਧਰ ਚਲੇ ਗਏ। ਮੈਂ ਸਿਰਫ ਪੰਛੀ ਝਾਤ ਦੇਣੀ ਚਾਹੁੰਦਾ ਏ ਕਿ ਆਪਣੇ ਚੋਂ ਬਹੁਤੇ ਇਦਾਂ ਦੇ ਹੋਣਗੇ ਜਿਨ੍ਹਾਂ ਕਦੇ ਗੁਰੂ ਗ੍ਰੰਥ ਸਾਹਿਬ ਤੇ ਚੌਰ ਨਹੀਂ ਕੀਤਾ ਹੋਣਗੇ ਇਦਾਂ ਦੇ। ਡਰ ਜਾਈਦਾ ਨਾ, ਭਾਈ ਕਵੇ ਵਾਹਿਗੁਰੂ ਸੇਵਾ ਕਰੋਗੇ? ਨਹੀਂ ਜੀ ਅਸੀਂ ਪਾਪੀ ਹਾਂ। ਕਰਿਆ ਕਰੋ, ਚੌਰ ਕਰੋਗੇ, ਕੱਲ ਨੂੰ ਤਾਬਿਆ ਚ ਬਹੋਗੇ, ਪਰਸੋਂ ਰੁਮਾਲਾ ਸਾਹਿਬ ਚੁੱਕੋਗੇ ਤੇ ਪੰਜਵੇਂ ਦਿਨ ਗੁਰੂ ਗ੍ਰੰਥ ਸਾਹਿਬ ਨਾਲ ਗੱਲਾਂ ਕਰੋਗੇ। ਡਰੀਏ ਨਾ, ਸਾਈਕਲ ਡਰਿਆ ਨਹੀਂ ਸਿੱਖਿਆ ਜਾਂਦਾ, ਪਹਿਲਾਂ ਗੋਡੇ ਗਿੱਟੇ ਛਿਲਾਉਣੇ ਪੈਂਦੇ, ਫਿਰ ਜਾਚ ਆਉਂਦੀ ਹੈ। ਤੋ ਪ੍ਰਸ਼ਾਦੀ ਹਾਥੀ ਉਹ ਹਾਥੀ ਸੀ ਜਿਹੜਾ ਅਸਾਮ ਦੇ ਰਾਜਾ ਰਾਮ ਰਾਏ ਦੇ ਸੁਪੁੱਤਰ ਰਤਨ ਰਾਏ ਨੇ ਭੇਟਾ ਕੀਤਾ ਸੀ। ਇਹਦਾ ਕੱਦ ਛੋਟਾ ਸੀ ਤੇ ਮੱਥੇ ਤੋਂ ਲੈ ਕੇ ਪੂਛ ਤੱਕ ਪਿੰਡੇ ਦੇ ਵਿੱਚ ਚਿੱਟੀ ਧਾਰੀ ਸੀ, ਬੜਾ ਸੁੰਦਰ ਸੀ, ਸ਼ਾਨ ਸੀ ਗੁਰੂ ਗੋਬਿੰਦ ਸਿੰਘ ਦੇ ਦਰਬਾਰ ਦੀ। ਜਦੋਂ ਬਾਹਰੋਂ ਦੁਨੀਆ ਜਾਂਦੀ ਸੀ ਤੇ ਉਹ ਪ੍ਰਸ਼ਾਦੀ ਹਾਥੀ ਮਾਰੇ ਤੇ ਚੌਰ ਦੀ ਸੇਵਾ ਕਰਦਾ ਸੀ। ਗੱਜ ਕੇ ਕਹਿ ਦਿਓ ਸਤਿਨਾਮ। ਅਸੀਂ ਮਨੁੱਖ ਹੋ ਕੇ ਵੀ ਕਿਤੇ ਨਾ ਕੀਤੀ ਹੋਵੇ। ਭਿੰਡਰ ਕਲਾਂ ਨਗਰ ਹੈ ਮਹਾਂਪੁਰਖਾਂ ਦਾ, ਉੱਥੇ ਅੱਜ ਤੋਂ 10 ਸਾਲ ਪਹਿਲਾਂ ਸੇਵਾ ਨਿਭਾਈ ਅਖੰਡ ਪਾਠ ਦੀ। ਨਿਊਜ਼ੀਲੈਂਡ ਤੋਂ ਪਰਿਵਾਰ ਆਇਆ ਜੀ, ਉਹਨਾਂ ਨੇ ਆਰੰਭਤਾ ਤੋਂ ਲੈ ਕੇ ਭੋਗ ਤੱਕ ਚੌਰ ਸਾਹਿਬ ਨਹੀਂ ਥੱਲੇ ਰੱਖਿਆ, ਚੌਰ ਸਾਹਿਬ ਥੱਲੇ ਨਹੀਂ ਰੱਖਿਆ। ਸਾਰੇ ਪਰਿਵਾਰ ਨੇ ਹਾਜ਼ਰੀ ਭਰੀ, ਜਿੰਨਾ ਚਿਰ ਭੋਗ ਨਹੀਂ ਪੈ ਗਿਆ ਇੱਕ ਰੂਹ ਚੌਰ ਸਾਹਿਬ ਕਰੀ ਗਈ।
ਜੇ ਇਦਾਂ ਹੋਣ ਲੱਗ ਪਏ ਤੇ ਅਖੰਡ ਪਾਠੀ ਕਦੇ ਸੌਂਗਾ ਹੀ ਨਹੀਂ। ਆਖੋ ਸਤਨਾਮ। ਥੋੜਾ ਜਿਹਾ ਲੱਭਣਾ ਕੁਝ ਆਪਾਂ ਇਹਨਾਂ ਦਿਨਾਂ 'ਚ, ਤੂੰ ਆਪਾਂ ਤਾਂ 7 ਵਜੇ ਸੌਂ ਜਾਈਦਾ, ਥੱਕੇ ਹੋਈਦਾ। ਤੋ ਇਸ ਕਰਕੇ ਉਹ ਹਾਥੀ ਚੌਰ ਸਾਹਿਬ ਕਰਦਾ ਸੀ ਤੇ ਅਨੰਦਪੁਰ ਦੇ ਘੇਰੇ 'ਚ ਉਹ ਹਾਥੀ ਵੀ ਸਮਾ ਗਿਆ। ਤੇ ਮਹਾਰਾਜ ਸਾਹਿਬ ਜੀ ਨੇ ਆਪ ਤੜਫਦੇ ਹੋਏ ਦੇ ਸਿਰ ਤੇ ਹੱਥ ਰੱਖ ਕੇ ਮੂਲ ਮੰਤਰ ਦਾ ਪਾਠ ਕਰਕੇ ਉਹਦੀਆਂ ਅੱਖਾਂ ਬੰਦ ਕੀਤੀਆਂ। ਮਹਾਰਾਜ ਕਹਿੰਦੇ ਸਾ ਸੇਵਾ ਕੀਤੀ ਸਫਲ ਹੈ।